ਅੱਛਾ, ਕੀ ਹਾਲ?
ਸਤਿ ਸ਼੍ਰੀ ਅਕਾਲ। ਠੀਕ। ਅੱਛਾ, ਤੁਰ ਕੇ ਬਾਬਾ ਉੱਥੋਂ ਆਈ, ਅੰਮ੍ਰਿਤਸਰੋਂ ਦਵਾਈ ਲੈ ਕੇ। ਅੱਛਾ, ਚੱਲ
ਤੈਨੂੰ ਆਖਿਆ ਕੰਮ ਕਰਾ ਦੇ, ਤੂੰ ਇੱਥੇ ਖਲਾਰਾ ਪਾਉਣ ਡਿਆ ਹੈਂ। ਫਤਿਹ, ਫਤਿਹ, ਕੀ ਤੈਨੂੰ ਆਖਿਆ? ਲੈ, ਜ਼ੋਰ ਮਾਰਦਾ, ਜ਼ੋਰ ਜ਼ੋਰ ਮਾਰਦਾ ਮੇਰਾ ਬਾਊ ਜਾਨਾ ਹੈ। ਲੈ ਵੀ ਇੱਧਰ ਚਿੰਕਲ ਆਇਆ ਅ- ਅ- ਆਪਣੀ ਵਾਈਫ ਵਾਸਤੇ ਸੂਟ ਲੈਣ ਵਾਸਤੇ ਆਇਆ ਵੇ ਤੇ ਆ ਕਰ ਗੱਲ ਆ, ਦੋ ਪੀਸ ਕੀਤੇ ਨੇ, ਚੱਲਿਆ ਲੈ ਕੇ। ਚਲੋ ਚੱਲੀਏ, ਅਸੀਂ ਵੀ ਚੱਲੀਏ ਫਿਰ, ਚਲੋ।
ਦਵਾਈ ਦਵਾਈ ਖਾਣ ਲੱਗਾ ਕਰਦਾ।
ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਚੱਲੇ ਕੰਮ ਤੇ ਤੇ ਹਰ ਫਤਿਹ ਨਾਲ ਖੇਡਣ ਡਿਆ ਲੱਕੀ।
ਸਰਾਣਾ ਫੇਰ ਕਿੱਧਰ ਨੂੰ ਕਰ ਲਿਆ?
ਤੇ ਸਮਾਨ ਸਮੂਨ ਆਪਾਂ ਪੈਕ ਕਰ ਲਿਆ। ਚਾਹ ਪੀ ਲਓ ਯਾਰ।
ਯਾਰ ਖਾਈਏ।
ਮਟਰ ਦੇ ਯਾਰ। ਫਤਿਹ ਕੌਣ ਆ? ਫਤਿਹ ਕੌਣ? ਚਾਚੂ ਆ।
ਸਹੀ ਤੇ ਤੂੰ ਵੀ ਹੋ ਜਾਣਾ ਲੱਕੀ। ਮੈਂ ਸਹੀ ਹੋ ਗਿਆ ਵਾਂ।
ਪਹੁੰਚ ਗਏ ਹਾਂ ਘਰੇ ਤੇ ਆ ਕੋਠੀ ਕਰਨੀ ਪੂਰੀ ਕੰਪਲੀਟ। ਯੂਵੀ ਸ਼ੀਟਾਂ ਆ ਚੁੱਕੀਆਂ। ਇੱਧਰ ਵੀ ਪਈਆਂ ਯੂਵੀ ਸ਼ੀਟਾਂ, ਇੱਧਰ ਵੀ ਪਈਆਂ। ਚਾਹ ਆ ਗਈ ਆਪਣੀ, ਚਾਹ ਪੀ ਲਓ ਯਾਰ। ਆਜੋ ਆਜੋ ਭਾਜੀ, ਚਾਹ ਪੀ ਲਓ ਯਾਰ। ਪੱਖਾ ਲਾ ਲਾ ਘੜੀ ਖੁਸਨ।
ਆਂਡਾ ਆ ਗਿਆ ਲੱਕੀ ਦਾ। ਹੋ ਗਿਆ ਕੰਮ।
ਸਾਡਾ ਕਲਰ ਡਿਜੀਟਲ ਸ਼ੀਟਾਂ ਅੱਗੇ ਇੱਕ ਸ਼ੀਟ ਲਾਤੀ ਆਪਾਂ ਤਕਰੀਬਨ, ਦੂਜੀ ਦੀ ਤਿਆਰੀ। ਇੱਧਰ ਕੱਚਾ ਬਾਹਾਂ ਲੈ ਖਲੋਤਾ ਵੀ।
ਸ਼ੀਟਾਂ ਤਕਰੀਬਨ ਲਾਤੀਆਂ ਇੱਕ ਦੀਵਾਰ ਹੁਣ ਇੱਧਰ ਹੀ ਲੱਗੇ ਸ਼ੁਰੂ ਕਰਨ ਤੇ ਸਮੋਸੇ ਆ ਗਏ। ਮੈਂ ਕਿਹਾ ਸਮੋਸੇ ਖਾ ਲਈਏ, ਰੋਟੀ ਪਾਣੀ ਖਾ ਲਈਏ, ਫਿਰ ਲੱਗਦੇ ਆ। ਰੋਟੀ ਤਾਂ ਆਪਾਂ ਲਿਆਂਦੀ ਨਹੀਂ ਅੱਜ, ਚਲੋ ਸਮੋਸਿਆਂ ਦੇ ਸਿਰ ਤੇ ਹੀ ਮਾੜਾ ਮੋਟਾ ਟਾਈਮ ਕੱਢ ਲੈਂਦੇ ਹਾਂ, ਕਿਉਂਕਿ ਇਹ ਘਰ ਦੇ ਵਿੱਚ ਕੋਈ ਵੀ ਨਹੀਂ ਰਹਿੰਦਾ, ਵੀਰ ਹੋਣੀ ਬਾਹਰ ਵਾ। ਚਲੋ ਘਰੋਂ ਲਿਆਂਦੀ, ਇੱਕ ਦੋ ਫੁਲਕੇ ਲਿਆਂਦੇ ਆ, ਚੰਗ ਲੱਕੀ ਲੈ ਆਇਆ ਵੈਸੇ।
ਛੇ ਲਿਆਂਦੇ।
ਹੈਂ, ਛੇ ਦੇ ਬੰਦੇ ਆ। ਆ ਜਾਓ ਜੀ ਭਾਜੀ, ਖਾਓ ਯਾਰ, ਆ ਜਾਓ। ਸਿਲੀਕੋਨ ਲਾ ਕੇ ਵਨ ਪੀਸ ਹੀ ਆਪਾਂ ਲਾਉਣੇ, ਵਨ ਪੀਸ ਲਾਉਣੇ ਥੋੜੇ ਜਿਹੇ ਔਖੇ ਆ, ਪਰ ਇਹ ਵਾ ਕਿ ਆਪਾਂ ਚਾਰ ਬੰਦੇ ਤਾਂ ਕਰਕੇ ਥੋੜਾ ਖਿੱਚੀ ਜਾਣੇ ਕੰਮ ਨੇ ਤੇ ਇੱਕ ਸ਼ੀਟ ਨੂੰ ਦੋ ਪਾਰਟ ਕਰਕੇ ਲਾਉਣੇ, ਕਿਉਂਕਿ ਉਹਦੇ ਵਿੱਚ ਪੀਸ ਜ਼ਿਆਦਾ ਲੱਭਦੇ।
ਉਹ ਤਾਂ ਹੀ ਕਰਕੇ ਮੈਂ ਮੈਂ
ਜੇ ਆਪਾਂ ਦੋ ਪੀਸ ਕਰਕੇ ਲਾਉਂਦੇ ਆ ਨਾ, ਫਿਰ ਉਹ ਜਿਹੜੇ ਜਿਹੜੇ ਆਪਾਂ ਜੁਆਇਨ ਕਰਨ ਦੇ, ਉਹ 'ਚ ਪੱਤੀਆਂ ਜ਼ਿਆਦਾ ਪੈਂਦੀਆਂ ਵਿੱਚ, ਇੱਥੇ ਪੈਂਦੀ ਹੈ, ਕਿੱਥੇ ਪੈਂਦੀ।
ਖਾਲੀ।
ਵਨ ਪੀਸ ਲਾਉਣੇ ਥੋੜੇ ਜਿਹੇ ਹੈ ਤੇ ਔਖੇ ਆ, ਪਰ ਇਹ ਵਾ ਕਿ
ਸਮਾਨ ਬਣੂਗਾ। ਉਹ ਯਾਰ, ਇਹਦੇ ਨਾਲ ਆਈ ਕੋਈ ਸੁਣੀ ਨਾ।
ਚਲੋ ਕੋਈ ਨਹੀਂ, ਇਦਾਂ ਹੀ ਆ। ਵੀ ਸ਼ੀਟਾਂ ਲਾਤੀਆਂ, ਵੀਹ ਬਾਈ ਸ਼ੀਟਾਂ ਆਪਾਂ ਲਾਤੀਆਂ ਤਕਰੀਬਨ। ਟਾਈਮ ਹੋ ਗਿਆ ਸੱਤ ਵਜੇ ਦਾ, ਚੱਲੇ ਹੁਣ ਘਰ ਨੂੰ ਵਾਪਸ। ਸਵੇਰੇ ਵੇਖਾਂਗੇ ਹੁਣ ਇਹਦਾ ਕੀ ਸਿਸਟਮ ਬਣਦਾ। ਸਾਰਿਆਂ ਕਮਰਿਆਂ ਵਿੱਚ ਕਲਰ ਵੱਖੋ ਵੱਖਰੇ ਆ, ਇੱਧਰ ਵੀ ਵੱਖਰਾ, ਇੱਧਰ ਵੱਖਰਾ। ਲੈ ਵੀ ਚੱਲ ਪਏ ਆ, ਟਾਈਮ ਹੋ ਚੁੱਕਾ ਪੌਣੇ ਅੱਠ ਦਾ। ਪਹੁੰਚ ਗਏ ਆ ਘਰ ਤੇ ਘਰੇ ਪਾਣੀ ਧਾਣੀ ਪੀ ਕੇ ਤੇ ਹੁਣ ਕਹਿੰਦੇ ਕਹਿੰਦੇ ਥੋੜਾ ਜਿਹਾ ਬਾਹਰ ਜਾਣਾ। ਚਲੋ ਹਰਫਤਿਹ ਸਿੰਘ। ਹਾਂਜੀ, ਸਤਿ ਸ਼੍ਰੀ ਅਕਾਲ। ਕੇ ਸਤਿ ਸ਼੍ਰੀ ਅਕਾਲ। ਕੀ ਕਰਦਾ ਰਿਹਾ ਅੱਜ? ਤੂੰ ਮੈਨੂੰ ਫੋਨ ਨਹੀਂ ਕੀਤਾ ਅੱਜ। ਕੌਣ? ਹਮ, ਆ ਦੁੱਧ ਪਿਆ, ਦੁੱਧ ਵੀ ਲੈ ਆਇਆ ਸੀ ਮੈਂ। ਮੈਂ ਚਲੋ ਫਿਰ ਦੁੱਧ ਫਿਰ ਆਣ ਕੇ ਕੱਢ ਲੈਣੇ, ਮਗਰ ਰੱਖ ਦੋ।
ਇਹਨੂੰ ਮੋਢੇ ਤੇ ਰੱਖ ਦੇ।
ਚਲੋ ਚਲੋ ਜਾਏਂਗੀ। ਕਿੱਥੇ ਚੱਲੇ ਆ? ਘੁੰਮੀ ਕਰਨ ਚੱਲੇ ਸੀ। ਗੱਡੀ ਚ ਆਊਗਾ ਬਾਊ? ਹਮ। ਵੀ ਟਾਈਮ ਹੋ ਚੁੱਕਾ ਸਾਢੇ, ਦੇਖੋ ਟਾਈਮ ਹੋ ਗਿਆ ਜੀ ਪੌਣੇ ਨੌ ਦਾ। ਆਪਾਂ ਤੁਰੇ ਸੀ ਸਾਢੇ ਸੱਤ, ਪੌਣੇ ਅੱਠ ਵਜੇ। ਹਾਂਜੀ, ਹੋਰ ਅੱਜ ਦੁਕਾਨ ਤੇ ਨਹੀਂ ਨਾ ਗਏ? ਹਾਂ, ਲੱਗ ਗਿਆ ਪਤਾ ਮੈਨੂੰ, ਨਹੀਂ ਗਏ ਦੁਕਾਨ ਤੇ ਅੱਜ।
ਅੱਜ ਮੈਂ ਥੱਕ ਅੱਜ ਥਕਾਵਟ ਹੋ ਗਈ ਬਹੁਤ ਜ਼ਿਆਦਾ, ਕੰਮ ਘਰ ਦਾ ਵੇਖਾਂ।
ਮੰਮੀ ਕੀ ਕਹਿੰਦੀ ਹੈ? ਮੰਮੀ ਕੀ ਕਹਿੰਦੀ ਸੀ? ਝੂਠ ਬੋਲਦੀ ਮੰਮੀ?
ਹਰ ਫਤਿਹ ਨੇ ਨਾ ਬੜਾ ਸਤਾਇਆ, ਖਿਡੌਣੇ ਖਿਲਾਰੇ ਇਹਨੇ ਕਿਤੇ ਕਹਿਣ ਦੀ ਗੱਲ।
ਕਿਆ ਮੈਂ ਇਹੋ ਕੰਮ ਹੀ ਕਰਨੇ ਆ। ਚਲੋ ਫੜੋ ਚੱਲੀਏ। ਫਤਿਹ ਕੀ ਖਾਊਗਾ? ਆ ਮੱਛਰ ਹੀ ਬੜਾ ਲੜਾਇਆ ਇਹਨੇ ਆ ਮੂੰਹ ਮਾਂ ਦੇ ਉੱਤੇ ਤੇ ਆਵੇ ਹਨਾ। ਆ ਵੇਖ, ਆ ਵੇਖ, ਆ ਵੇਖ, ਮੱਛਰ ਸਾਡੇ ਉੱਥੇ ਹੈ ਹੀ ਬੜਾ ਯਾਰ।
ਏ ਟਾਪ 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 ਟਾਪ।
ਆਪਾਂ ਆਏ ਇੱਥੇ ਥੋੜਾ ਜਿਹਾ ਚੌਂਕ 'ਚ ਖਾਣ ਵਾਸਤੇ ਕੁਛ, ਕਿਰਨੇ ਖਾਣਾ ਕੁਛ ਫਾਸਟ ਫੂਡ। ਹਾਂਜੀ, ਤੂੰ ਵੀ ਖਾਣਾ ਕੁਛ? ਚਾਂਪ ਖਾਣ ਵਾਸਤੇ ਆਏ ਹਨਾ ਕਿ ਚਾਂਪ ਨਾ ਤੂੰ ਵੀ ਖਾਣੀ, ਮੈਂ ਥੋੜਾ ਖਾਣੀ, ਕਿਰਨੇ ਖਾਣੀ ਹੈ ਨਾ, ਸਭ ਪਤਾ ਮੈਨੂੰ।
ਤੁਸੀਂ ਖਾਣੀ? ਤੁਸੀਂ ਕਰਾਈ, ਮੈਨੂੰ ਸਭ ਪਤਾ ਵਾ। ਸਭ ਮੈਨੂੰ ਪਤਾ ਵਾ ਤੁਹਾਡਾ।
ਕਿਤੇ ਕਿੰਨੇ ਖਾਣੀ ਤੇਰੀ ਮੈਂ ਤੇ ਤੇਰੀ ਮਾਂ ਨੇ ਖਾਣੀ ਚਾਂਪ।
ਆਪ ਗਏ ਬਾਹਰ। ਲੈ।
ਆ ਲੈ ਲੈ ਵੀ ਰੋਟੀ ਆ ਗਈ ਆਪਣੀ, ਆਜੋ ਛਕ ਲਓ ਫਿਰ। ਟਾਈਮ ਹੋ ਚੁੱਕਾ ਵਾ ਦਸ ਵਜੇ ਦਾ ਤੇ ਆਹ ਪਾਰਸਲ ਮੰਗਾਇਆ ਕਰਨੇ ਕੋਈ। ਕੀ ਮੰਗਾਇਆ
ਪਤਾ ਨਹੀਂ, ਮੈਂ ਤਾਂ ਨਹੀਂ ਮੰਗਾਇਆ, ਤੁਸੀਂ ਮੰਗਾਇਆ।
ਪਾਰਸਲ? ਇੱਕ ਉਹ ਮੁੰਡੇ ਦੇ ਵਾਈਫ ਵੀ ਹੋਣੇ, ਉਹ ਆ ਗਏ ਬਣ।
ਉਹ ਤੁਹਾਡੇ ਲੱਗਦਾ ਕੋਈ ਚੀਜ਼।
ਹੂੰ ਲੈ ਟੋਪਸ ਆਰਡਰ ਕੀਤੇ ਦੱਸ। ਡੱਬੀ ਵੀ ਪੈਕਿੰਗ ਕਿੱਡੀ ਵਧੀਆ ਦਿੰਦੇ ਆ ਨਾ।
ਹਮ। ਨਹੀਂ ਨਹੀਂ ਲੱਗਦਾ।
ਕੱਢ ਦੇ ਇਹਨੂੰ। ਇਹ ਵਾਹ, ਇਹ ਕੀ ਆਇਆ ਵਿਖਾ ਸਹੀ। ਕਿੰਨੇ ਦੇ ਪਏ ਆ?
ਇੱਕ ਸੌ ਤੀਹਾਂ ਦੇ।
ਇੱਕ ਸੌ ਤੀਹ, ਦੋ ਪੀਸ ਠੱਗ ਲਿਆ ਇਹਨੂੰ। ਚਲੋ ਠੀਕ ਆ, ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਇਹ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਬਾ ਗੁੱਡ ਨਾਈਟ। ਤੇ ਆ ਰਹੇ ਕਮੈਂਟ ਵੀ ਆ ਰਹੇ ਆ ਤੇ ਫੋਨ ਵੀ ਆ ਰਹੇ ਆ, ਵੀਰ ਤੇ ਕਿੰਨੇ ਦੀ ਆਪਣੇ ਮਤਲਬ ਜਿਹੜਾ ਮਕਾਨ ਕਿੰਨੇ ਦਾ ਸੇਲ ਕਰ ਰਹੇ ਹੋ? ਉਹ ਆਪਾਂ ਸੇਲ ਕਰ ਰਹੇ ਆ ਘੱਟ ਤੋਂ ਘੱਟ ਵੀ ਜੇ ਚਾਲੀ ਚਾਲੀ ਤੱਕ ਦੇਣਾ ਲਾਸਟ, ਤੇ ਚਾਲੀ ਜਾਂ ਅਠੱਤੀ ਦੇ ਵਿੱਚ ਵਿੱਚ ਆਪਾਂ ਦੇ ਦੇਣਾ ਵਾ। ਚਾਲੀ ਜਾਂ ਅਠੱਤੀ, ਤੇ ਜਿਹਨੇ ਲੈਣਾ ਉਹੀ ਫੋਨ ਕਰੇ, ਠੀਕ ਜੇ ਨਾ। ਲਾਸਟ ਆਪਾਂ ਇੰਨਾ ਪ੍ਰਾਈਜ਼ ਰੱਖਣਾ ਵਾ, ਕੋਈ ਘੱਟ ਨਹੀਂ ਕੋਈ ਵੱਧ ਨਹੀਂ। ਅਠੱਤੀ ਜਾਂ ਚਾਲੀ ਦੇ ਵਿੱਚ ਵਿੱਚ ਆਪਾਂ ਦੇ ਦੇਣਾ ਵਾ। ਲਾਸਟ ਚਾਲੀ, ਚਾਲੀ ਮੰਗਾਂਗੇ ਫੇਰ ਹੀ ਕੋਈ ਅਠੱਤੀ ਦਊਗਾ। ਤੇ ਬਸ ਇੰਨੇ ਦੇ ਵਿੱਚ ਵਿੱਚ ਆਪਾਂ ਇਹ ਆਪਣਾ ਮਕਾਨ ਸੇਲ ਕਰਨਾ ਵਾ। ਚਲੋ ਠੀਕ ਆ, ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ।